ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਜੀਦਾ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਬਠਿੰਡਾ, ਬਾਈ ਗੁਰਲਾਬ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਇੱਕ ਚੰਗੀ ਝੋਟੀ ਦੂਜਾ ਸੂਆ ਸੂਣ ਵਾਲੀ ਤੇ ਇੱਕ ਤੁਹਾਨੂੰ ਕੱਟੀ ਦਿਖਾਵਾਂਗੇ। ਦੋਨੇ ਫੁੱਲ ਰਿਕਾਰਡਡ ਹੈਗੇ ਨੇ। ਬਾਕੀ ਜਿਹੜੀ ਪੂਰੀ ਡਿਟੇਲ ਆਪਾਂ ਬਾਈ ਗੁਰਲਾਬ ਦੇ ਨਾਲ ਸਾਂਝੀ ਕਰਾਂਗੇ। ਬਾਕੀ ਤੁਸੀਂ ਝੋਟੀ ਦੀ ਫੇਸ ਕੁਆਲਿਟੀ ਤੇ ਕੱਦ ਕਾਠ, ਵਜਨ ਚੈੱਕ ਕਰੋ। ਫੁੱਲ ਕੱਦ ਕਾਠ ਆ, ਸਿੰਗਾਂ ਦੀ ਬਣਤਰ ਪੂਰੀ ਚੰਗੀ ਆ। ਬਾਕੀ ਫੇਸ ਕੁਆਲਿਟੀ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਜੇ ਥਣ ਹਵਾਨੇ ਦੀ ਗੱਲ ਕਰੀਏ, ਤੋਰੋ ਬਾਈ ਗੱਲਾਂ ਮਾੜਾ ਜਿਹਾ। ਪਿੱਠ ਪੂੜਾ ਪੂਰਾ ਚੰਗਾ ਬਾਈ, ਬੋਡੀ ਸਕੋਰ ਚੰਗਾ। ਬਾਕੀ ਹਵਾਨਾ ਚੈੱਕ ਕਰੋ ਬਾਈ, ਫਾੜੀ ਵਾਲਾ ਹਵਾਨਾ ਗਾ। ਬਾਕੀ ਚੰਗਾ ਜਿਹੜਾ ਤਿਆਰ ਕਰਦੀ ਆਉਂਦੀ ਆ। ਕਿੰਨੇ ਕੁ ਦਿਨ ਇਹਦੇ ਸੂਣ ਦੇ ਬਾਕੀ ਆ, ਕੀ ਇਹਦਾ ਰਿਕਾਰਡ ਰਿਹਾ ਪਿਛਲੇ ਸੂਏ ਦਾ, ਜਿਹੜੀ ਫੁੱਲ ਗੱਲਬਾਤ ਆਪਾਂ ਬਾਈ ਗੁਰਲਾਬ ਦੇ ਨਾਲ ਸਾਂਝੀ ਕਰਾਂਗੇ। ਆਇਓ ਬਾਈ ਗੁਰਲਾਬ।
ਹਾਂ ਬਈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਮੋਬਾਈਲ ਨੰਬਰ ਦੱਸਿਓ ਬਾਈ।
ਨੱਬੇ ਦੋ ਸੌ ਤੀਹ ਅਠਾਹਠ ਚਾਰ ਸੌ ਅਠਾਹਠ।
ਦੇ ਆਪਾਂ ਬਾਈ ਜਿਹੜੀ ਆ ਝੋਟੀ ਦਿਖਾ ਰਹੇ ਆਂਗੇ, ਕਿਹੜਾ ਸੂਆ ਸੂਰੀ ਆ ਇਹ?
ਇਹ ਬਈ ਰੀਜਨਲ ਦੂਜਾ ਸੂਆ ਸੂੰਦੀ ਆ, ਛੇ ਦੰਦ ਦਾ ਮੂੰਹ ਚੋਂ।
ਮੂੰਹੋਂ ਛੇ ਦੰਦ ਆ ਤੇ ਦੂਜਾ ਸੂਆ ਸੂਰੀ ਆ। ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਬਈ ਅਰਜਨ ਕੁੰਗੜ ਦੀ।
ਅਰਜਨ ਕੁੰਗੜ ਦੀ। ਤੇ ਇਹਦੀ ਮਾਂ ਕਿਹੜੇ ਸੀਮਨ ਦੀ ਸੀ?
ਇਹਦੀ ਮਾਂ ਬਈ ਐਚ ਐਲ ਡੀ ਬੀ ਦੀ ਸੀਮਨ ਦੀ ਆ।
ਐਚ ਡੀ ਐਲ ਬੀ, ਠੀਕ ਆ। ਤੇ ਜੇ ਆਪਾਂ ਬਈ ਇਹਦੇ ਪਹਿਲੇ ਸੂਏ ਦੇ ਦੁੱਧ ਦੀ ਗੱਲ ਕਰੀਏ ਵੀ ਕਿੰਨਾ ਦੁੱਧ ਦਿੱਤਾ ਇਹਨੇ?
ਇਹ ਬਈ ਨਾਰਮਲੀ ਸੋਲਾਂ ਕਿਲੋ ਦੁੱਧ ਤੇ ਚੱਲੀ ਗਈ ਆ। ਨਾਰਮਲੀ, ਕਿਤੇ ਬਾਹਲੀ ਨਹੀਂ ਦੇਖੀ ਤਾੜ ਕੇ, ਨਾਰਮਲੀ ਚੱਲੀ ਗਈ ਸੋਲਾਂ ਦੀ।
ਨਾਰਮਲ ਸੋਲਾਂ ਕਿਲੋ, ਠੀਕ ਹੈ। ਤੇ ਜੇ ਆਪਾਂ ਇਹਦੇ ਫਾਦਰ ਦੀ ਗੱਲ ਕਰੀਏ, ਮੰਨ ਲਓ ਉਹ ਕਿਹੜੇ ਸੀਮਨ ਦਾ ਸੀ ਬਈ?
ਇਹਦਾ ਫਾਦਰ ਅਰਜਨ ਕੁੰਗੜਾ।
ਹਾਂ, ਜਿਹੜਾ ਨਹੀਂ ਨਹੀਂ ਆਪਾਂ ਸੌਰੀ ਗੱਬਣ ਗੱਲ ਕਰਦੇ ਸੀ।
ਗੱਬਣ ਬਾਈ ਜਿਹੜੀ ਆਪਣੇ ਪਿੰਡ ਝੋਟੀ ਪੀਡੀਐਫ ਤੇ ਆਈ ਸੀ ਦੋ ਦੰਦ, ਫਸਟ ਆਈ ਸੀ ਉਹ, ਬਾਈ ਪਲੱਸ ਦੁੱਧ ਕੱਢਿਆ ਸੀ ਦੋ ਦੰਦ ਨੇ ਪਹਿਲੇ ਸੂਏ।
ਠੀਕ ਹੈ, ਠੀਕ ਹੈ।
ਉਹਦੇ ਮਗਰ ਕੱਟਾ ਹੈ ਬਾਹੂਬਲੀ ਦਾ, ਉਹ ਤੋਂ ਡਾਇਰੈਕਟ ਕ੍ਰਾਸਿੰਗ ਕਰਾਈ ਸੀ ਚਾਰੇ।
ਜਿਹੜੇ ਤੁਹਾਡੇ ਪਿੰਡ ਜੀਦੇ ਸੀਗਾ।
ਹਾਂ, ਚਾਰ ਹਜ਼ਾਰ ਰੁਪਏ ਦੇ ਕੇ ਆਪਾਂ ਡਾਇਰੈਕਟ ਕ੍ਰਾਸ ਕਰਾਈ ਸੀ ਇਹ।
ਠੀਕ ਹੈ।
ਹਾਂਜੀ।
ਜਿਹੜੀ ਫੁੱਲ ਡਿਟੇਲ ਆ ਬਾਈ, ਬਾਈ ਨੇ ਆਪਣੇ ਨਾਲ ਸਾਂਝੀ ਕੀਤੀ ਹੈਗੀ। ਤੇ ਕਿਸੇ ਵੀ ਵੀਰ ਨੂੰ ਇਹ ਨਗ ਪਸੰਦ ਆਉਂਦਾ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਜੇ ਬਾਈ ਆਪਾਂ ਇਹਦੇ ਰੇਟ ਦੀ ਗੱਲ ਕਰੀਏ?
ਰੇਟ ਬਾਈ ਇਹਦਾ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ।
ਸਵਾ ਦੋ ਲੱਖ ਰੁਪਈਆ। ਕੋਈ ਮਾਨਤਾਨ?
ਸਵਾ ਦੋ ਲੱਖ ਰੁਪਏ, ਥੋੜਾ ਮੋਟਾ ਕਰ ਦਿਆਂਗੇ ਬਈ।
ਸਵਾ ਦੋ ਲੱਖ ਰੁਪਈਆ ਬਾਈ ਨੇ ਡਿਮਾਂਡ ਕੀਤੀ ਆ ਬਾਈ। ਬਾਕੀ ਆਪਾਂ ਤੁਹਾਨੂੰ ਪਿੱਛੋਂ ਚੰਗੀ ਤਰ੍ਹਾਂ ਚੈੱਕ ਕਰਾ ਦਿੰਦੇ ਹਾਂ, ਹਵਾਨਾ ਜਿਹੜਾ ਪੂਰਾ ਤਿਆਰ ਕਰਦੀ ਆਉਂਦੀ ਆ। ਤੇ ਬਾਈ ਇਹਦੇ ਦਿਨ ਕਿੰਨੇ ਕੁ ਰਹਿੰਦੇ ਨੇ?
ਦਿਨ ਬਈ ਇਹ ਦਸ ਦਿਨ ਤਾਂ ਇਹਦੇ ਊਂ ਰਹਿੰਦੇ ਆ ਇਹ, ਨੌ ਦਸ ਦਿਨ ਤਾਂ, ਤੇ ਬਸ ਲੈ ਵੀ ਜਾਊ, ਹੋ ਸਕਦਾ ਵੱਧ ਲੈ ਜਾ ਇੱਕ ਦੋ ਦਿਨ, ਹੋ ਸਕਦਾ ਇੱਕ ਦੋ ਦਿਨ ਘੱਟ ਵੱਧ ਲੈ ਜਾ।
ਠੀਕ ਆ, ਹੋ ਸਕਦਾ ਘੱਟ ਲੈ ਇੱਕ ਦੋ ਦਿਨ, ਅੰਦਾਜ਼ਾ ਹਫਤੇ ਦੇ ਤਕਰੀਬਨ ਕੱਚੀ ਆ।
ਹਾਂ,
ਕੱਦ ਕਾਠ ਚੈੱਕ ਕਰੋ ਬਾਈ। ਬਾਕੀ ਬਾਈ ਬਰਾਬਰ ਖੜਾ ਗਾ, ਫੁੱਲ ਕੱਦ ਕਾਠ ਆ, ਫੁੱਲ ਵਜਣਾ। ਬਾਈ ਕਹਿੰਦਾ ਵੀ ਜ਼ਿਆਦਾਤਰ ਖੁੱਲ੍ਹੀ ਛੱਡ ਦਿੰਦੇ ਅਸੀਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਕੋਈ ਭੱਜ ਨੱਠ ਨਹੀਂ ਕਰਦੀ ਹੈਗੀ, ਖੁੱਲ੍ਹੀ ਤੁਰੀ ਫਿਰਦੀ ਹੈਗੀ। ਤੇ ਬਾਈ ਇੱਕ ਆਪਾਂ ਕੱਟੀ ਦਿਖਾ ਰਹੇ ਹਾਂਗੇ, ਇਹ ਇਹ ਕਿਹੜੇ ਸੀਮਨ ਦੀ ਆ?
ਇਹ ਬਈ ਐਲ ਡੀ ਐਫ ਵਾਲੇ ਕੋਹੀਨੂਰ ਦੀ ਆ।
ਕੋਹੇਨੂਰ ਦੀ। ਕਿੰਨੀ ਕੁ ਉਮਰ ਹੋਊ ਬਾਈ ਇਹਦੀ?
ਇਹਦੀ ਉਮਰ ਅਖੀਰੀ ਆ ਹਜੇ ਤਾਂ।
ਦੰਦੋਂ ਖੀਰੀ ਆ, ਦੰਦੋਂ ਖੀਰੀ ਆ ਬਾਈ।
ਹਾਂ।
ਕੋਹੇਨੂਰ ਬੁੱਲ ਦੀ ਹੈਗੀ ਆ ਇਹ।
ਇਹਦੀ ਮਾਂ ਐਮ ਉਨੱਤੀ ਦੀ ਸੀ ਬਾਈ।
ਐਮ ਉਨੱਤੀ ਦੀ ਸੀ ਬਾਈ।
ਹਾਂ, ਆਪਾਂ ਦੂਜੇ ਸੂਏ ਆਪਾਂ ਝੋਟੀ ਵੇਚਤੀ ਸੀ ਉਹ।
ਠੀਕ ਹੈ,
ਪਹਿਲੇ ਸੂਏ ਜਦੋਂ ਇਹ ਕੱਟੀ ਹੋਈ ਹੈ ਤੇ ਉਦੋਂ ਚੌਦਾਂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਦੇ ਗਈ ਉਹ।
ਠੀਕ ਹੈ, ਠੀਕ ਹੈ। ਬਾਕੀ ਵੀ ਤੁਸੀਂ ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਨੇੜੇ ਤੋਂ ਚੈੱਕ ਕਰ ਲਓ। ਰਿੰਗ ਸਿੰਗ ਨੇ, ਪੂਰਾ ਚੰਗਾ ਕੱਦ ਕਾਠ ਆ, ਫੁੱਲ ਇਹਦਾ ਵਜਨ ਆ। ਤੋਰਿਓ ਬਾਈ ਇੱਕ ਵਾਰੀ ਮਾੜਾ ਜਿਹਾ। ਬਾਕੀ ਤੁਹਾਨੂੰ ਆਪਾਂ ਇਹਦੀ ਝੋਲੀ ਚੈੱਕ ਕਰਾ ਦਿੰਨੇ ਆ। ਪੂਰਾ ਚੰਗਾ ਤੇ ਨਿਖੜਮਾ ਥਣ ਆ। ਤੋਰ ਲਓ ਬਾਈ, ਕੋਈ ਗੱਲ ਨਹੀਂ। ਫੁੱਲ ਕੱਦ ਕਾਠ ਆ, ਵਜਨ ਫੁੱਲ ਆ। ਬਾਕੀ ਜੇ ਆਪਾਂ ਪਿੱਠ ਪੁੜੇ ਦੀ ਗੱਲ ਕਰੀਏ ਤਾਂ ਪੂਰਾ ਚੰਗਾ ਗਾ, ਫੁੱਲ ਵਜਨ ਹੈਗਾ। ਕੋਹੇਨੂਰ ਬੁੱਲ ਦੀ ਹੈਗੀ ਆ ਇਹ। ਬਾਕੀ ਬਾਈ ਦੱਸਦਾ ਸੀਗਾ ਵੀ ਹੀਟ ਦੇ ਵਿੱਚ ਇੱਕ ਵਾਰੀ ਆ ਚੁੱਕੀ ਹੈਗੀ। ਤੇ ਜੇ ਆਪਾਂ ਬਾਈ ਇਹਦੇ ਰੇਟ ਦੀ ਗੱਲ ਕਰੀਏ,
ਇਹਦਾ ਰੇਟ ਫੋਨ ਤੇ ਕਰ ਲਾਂਗੇ ਬਾਈ।
ਫੋਨ ਤੇ ਕਰ ਲਾਂਗੇ। ਠੀਕ ਹੈ, ਕਰੀ ਮੋਬਾਈਲ ਨੰਬਰ ਦੁਬਾਰਾ ਦੱਸ ਦਿਓ।
ਨੱਬੇ ਦੋ ਸੌ ਤੀਹ ਅਠਾਹਠ ਚਾਰ ਸੌ ਅਠਾਹਠ।
ਇਹ ਬਾਈ ਦਾ ਮੋਬਾਈਲ ਨੰਬਰ ਆ। ਬਾਕੀ ਜਿਹੜੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਜੇ ਕਿਸੇ ਹੋਰ ਵੀਰ ਨੇ ਇਦਾਂ ਦੀ ਕੋਈ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।